ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਇਓ ਜੀ, ਕਿਹੜਾ ਕਰੀਏ ਇੱਕ ਅੱਧੀ update ਆਪਾਂ। ਹੋਰ ਠੀਕ ਠਾਕ ਹੋ ਬਾਈ ਸਾਰੇ? ਜ਼ਿਆਦਾ ਲੰਬੀ ਲਾਈਵ ਨਹੀਂ ਮੈਂ ਬਣਾਉਂਗਾ, ਕੁਛ ਕੁ ਮਿੰਟ ਨੇ ਮੇਰੇ ਕੋਲ ਤੇ ਗੱਲ ਆਪਾਂ ਛੇਤੀ ਨਿਬੇੜਨ ਦੀ ਗੱਲ ਕਰਾਂਗੇ। ਮੈਂ ਸਿਰਫ ਇੱਕ ਮੁੱਦੇ ਤੇ ਗੱਲ ਕਰਨ ਆਇਆ ਜਿਹੜਾ ਅੱਜ ਕੱਲ ਆਪਣੇ ਪੰਜਾਬ ਦੇ ਵਿੱਚ ਬੜੇ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਉਹ ਜਿਹੜਾ ਮੁੱਦਾ ਕੁਛ ਕੁ ਪੱਤਰਕਾਰਾਂ ਨੇ ਜਾਣੀ ਕਿ ਐਂ ਚੱਕਿਆ, ਉਹ ਜਿੱਦਾਂ ਮਤਲਬ ਜਾਣੀ ਕਿ ਵੀ ਇਹ ਤੋਂ ਬਿਨਾਂ ਤਾਂ ਪੰਜਾਬ ਜਿਵੇਂ ਖੜ ਜੂਗਾ। ਉਹ ਮੁੱਦਾ ਹੈਗਾ ਜੀ ਆਪਣੇ, ਪਹਿਲਾ ਮੁੱਦਾ ਤਾਂ ਹੈਗਾ ਜਿਹੜਾ Matt Sheron wala, ਮੁੱਦੇ ਦੋ ਨੇ। ਦੂਜਾ ਹੈਗਾ ਜਿਹੜਾ ਮੁੱਦਾ ਉਹ ਜਿਹੜੀ ਕੁੜੀ ਆਰਕੈਸਟਰਾ ਵਾਲੀ ਆ, ਸਿਮਰ ਸੰਧੂ, ਉਹ ਕੁੜੀ ਦਾ ਨਾਂ ਆ, ਉਹਦਾ ਮੁੱਦਾ। ਪਹਿਲਾਂ ਮੈਂ ਗੱਲ ਕਰੂੰਗਾ ਜਿਹੜੀ ਆਰਕੈਸਟਰਾ ਵਾਲੀ ਕੁੜੀ ਆ ਉਹਦੇ ਉੱਤੇ। ਜੋ ਆਪਣੇ ਪੱਤਰਕਾਰ ਨੇ ਨਾ, ਪੱਤਰਕਾਰਾਂ ਵਿੱਚੋਂ ਇੱਕ ਉੱਭਰਦਾ ਪੱਤਰਕਾਰ ਜਿਹਨੂੰ ਹੋਂਦ ਦੇ ਵਿੱਚ ਲਿਆਉਣੇ ਵਾਲਾ ਦੀਪ ਸਿੱਧੂ, ਇਹਦਾ ਨਾਂ ਹੈਗਾ jagdeep thali। ਮੈਂ ਮੂਹਰਲੇ ਪਾਸੇ ਹੈਡਲਾਈਨ ਤੇ ਲਿਖਿਆ ਵੀ ਆ ਵੀ ਭਾਈ ਜਗਦੀਪ ਜਿਹੜਾ ਥਲੀ ਬੰਦਾ ਵੀ ਇਹਦੀ ਕੋਈ ਰੀਸ ਨਹੀਂ ਕਰ ਸਕਦਾ। ਰੀਸ ਕਿਉਂ ਨਹੀਂ ਕਰ ਸਕਦਾ? ਇਹਨੇ ਇੱਕ ਪੋਸਟ ਪਾਈ ਆ, ਪੋਸਟ ਦੇ ਵਿੱਚ ਇਹਨੇ ਕੱਲ ਪਰਸੋਂ ਦੀ ਪੋਸਟ ਉਹ ਚੱਲ ਰਹੀ ਆ, ਬਹੁਤ ਘੁੰਮ ਰਹੀ ਆ ਉਹ। ਉਹਦੇ ਪੋਸਟ ਦੇ ਵਿੱਚ ਇਹ ਬੰਦਾ ਲਿਖ ਰਿਹਾ ਕੁੜੀ ਨੂੰ ਵੀ ਜਿੰਨੀਆਂ ਵੀ ਭਾਈ ਆਰਕੈਸਟਰਾ ਦੀਆਂ ਕੁੜੀਆਂ ਨੇ ਮਜਬੂਰੀ 'ਚ ਨੱਚ ਰਹੀਆਂ ਨੇ, ਭਾਈ ਇਹ ਆਪਣਾ ਕੰਮ ਛੱਡਣ ਤੇ ਮੈਂ ਇਹਨਾਂ ਨੂੰ ਮੱਝ ਲੈ ਕੇ ਦਿੰਨਾ, ਆਪਣਾ ਦੁੱਧ ਵੇਚਣ ਤੇ ਆਪਣੀ ਕਿਰਤ ਕਰਨ। ਇਹ ਸਾਰੇ ਇਹਦੀ ਪੋਸਟ ਪੜ੍ਹ ਲਈ ਹੋਣੀ ਆ। ਫਿਰ ਉਸ ਤੋਂ ਬਾਅਦ ਇਹਨੇ ਇੱਕ ਸ਼ਰਾਬ, ਉਹ ਤੋਂ ਬਾਅਦ ਜਿਹੜੀ ਮਤਲਬ ਜਾਣੀ ਕਿ ਇੱਕ ਟਿੱਪਣੀ ਇਹਨੇ ਹੋਰ ਕੀਤੀ ਆ ਉਹ ਚੀਜ਼, jagdeep thali ਦੀ ਗੱਲ ਕਰ ਰਿਹਾ ਮੈਂ। ਇਹਨੇ ਇੱਕ ਉਹ ਤੇ ਟਿੱਪਣੀ ਹੋਰ ਕੀਤੀ ਆ ਵੀ ਭਾਈ ਜਿਹੜੀਆਂ ਕੁੜੀਆਂ ਸ਼ਰਾਬ ਪੀ ਕੇ ਨੱਚਦੀਆਂ ਨੇ, ਕੀ ਇਹ ਮਜਬੂਰੀ, ਸ਼ਰਾਬ ਪੀਣੀ ਵੀ ਮਜਬੂਰੀ ਆ? ਹੁਣ jagdeep thali ਨੂੰ ਮੈਂ ਕੁਛ ਕੁ ਵੀਡੀਓ ਦਿਖਾਊਂਗਾ ਉਹ ਟੌਪਿਕ ਦੇ ਉੱਤੇ। ਪਹਿਲਾਂ ਤਾਂ ਮੈਂ ਇੱਕ ਗੱਲ ਕਲੀਅਰ ਕਰ ਦਵਾਂ, ਜਿੰਨੀਆਂ ਵੀ ਜਿਹੜੇ ਕਹਿੰਦੇ ਨੇ ਜੀ ਇਹ ਸੱਭਿਆਚਾਰ ਆ ਜੀ ਆਰਕੈਸਟਰਾ ਦੀਆਂ ਕੁੜੀਆਂ, ਇਹਨਾਂ ਨੂੰ ਲੈ ਕੇ ਕੌਣ ਆਉਂਦਾ? ਪਹਿਲਾਂ ਤਾਂ ਇਹ ਗੱਲ ਕਲੀਅਰ ਕਰੋ। ਮੁੰਡੇ ਵਾਲੇ ਸਿਲੈਕਟ ਕਰਦੇ ਨੇ, ਕੁਛ ਕੁ ਪਰਸੈਂਟ ਤੱਕ ਕੁੜੀ ਵਾਲੇ ਵੀ ਹੁੰਦੇ ਨੇ, ਲੈ ਕੇ ਆਉਂਦੇ ਨੇ। ਅਗਲੇ ਆਪਣੀਆਂ ਮਿਹਨਤ ਕਰਦੇ ਨੇ, ਨੱਚਦੇ ਨੇ, ਟੱਪਦੇ ਨੇ, ਇਹਨਾਂ ਨੂੰ ਕਹਿੰਦੇ ਨੇ ਜੀ ਸੱਭਿਆਚਾਰ। ਸੱਭਿਆਚਾਰ ਉਹਨਾਂ ਨੂੰ ਕਿਉਂ ਕਹਿੰਦੇ ਨੇ? ਉਹ ਇਸ ਕਰਕੇ ਕਹਿੰਦੇ ਨੇ ਜੀ ਇਹਨਾਂ 'ਚ ਸੱਭਿਆਚਾਰਕ ਗੀਤ ਗਾਏ ਜਾਂਦੇ ਨੇ। ਕਈ ਬਹੁਤ ਬਹੁਤ ਬੰਦੇ ਜਿਹੜੇ ਬੋਲਦੇ ਨੇ ਜੀ ਇਹ 'ਚ ਕੁੜੀਆਂ ਗਲਤ ਐਕਸ਼ਨ ਵੀ ਕਰਦੀਆਂ ਨੇ, ਇਹ 'ਚ ਜੀ ਕੁੜੀਆਂ ਆ ਵੀ ਕੁਛ ਕਰਦੀਆਂ ਨੇ, ਇਹ 'ਚ ਜੀ ਕੁੜੀਆਂ ਉਹ ਵੀ ਕੁਛ ਕਰ ਰਹੀਆਂ, ਪਰ ਕੁਛ ਆਪਣੇ ਜਿਹੜੇ ਯੋਧੇ ਮੂਹਰੇ ਨੱਚ ਰਹੇ ਹੁੰਦੇ ਨੇ, ਮੈਂ ਉਹਨਾਂ ਨੂੰ ਯੋਧੇ ਕਿਉਂ ਕਹਿੰਦਾ? ਆ ਜਿਹੜਾ ਐਂਡ ਵਾਲਾ ਕਾਂਡ ਹੋ ਕੇ ਹਟਿਆ, ਉਹਨੇ ਯੋਧੇ ਨੇ ਕੁੜੀ ਦੇ ਉੱਤੇ ਗਲਾਸ ਤੱਕ ਵੀ ਚਲਾਇਆ। ਕਈ ਬੰਦਿਆਂ ਦੇ ਵਿਚਾਰ ਮੈਂ ਸੁਣੇ, ਕਈ ਬੰਦਿਆਂ ਨੇ ਆ ਕੇ ਇਹ ਤੇ ਟਿੱਪਣੀਆਂ ਕੀਤੀਆਂ ਚੀਜ਼ ਦੇ ਉੱਤੇ, ਕਈ ਬੰਦੇ ਆ ਕੇ ਬੋਲੇ, ਹਰੇਕ ਬੰਦੇ ਦੇ ਆਪਣੇ ਆਪਣੇ ਵਿਚਾਰ ਨੇ। ਹੁਣ ਮੇਰੀ ਗੱਲ ਇੱਕ ਸੁਣ ਲਓ, ਮੇਰੇ ਇਹਦੇ ਉੱਤੇ ਕੀ ਵਿਚਾਰ ਨੇ? ਇਹ ਜਿਹੜਾ jagdeep thali ਆ, ਇਹਨੇ ਇੱਕ ਪੋਸਟ ਪਾ ਕੇ, ਜਿਵੇਂ ਤੁਹਾਨੂੰ ਪਹਿਲਾਂ ਮੈਂ ਦੱਸ ਕੇ ਹਟਿਆ, ਇਹਨੇ ਉਹਦੇ ਵਿੱਚ ਉਹ ਕੁੜੀ ਨੂੰ ਕਿਹਾ ਵੀ ਭਾਈ ਮਜਬੂਰੀ ਦੇ ਵਿੱਚ ਨਾ ਨੱਚੋ, ਜੇ ਕਿਸੇ ਨੂੰ ਮਜਬੂਰੀ ਆ ਮੈਂ ਉਹਨੂੰ ਮੱਝ ਲੈ ਕੇ ਦਿੰਨਾ ਵੀ ਉਹ ਆਪਣਾ ਦੁੱਧ ਪਾਵੇ, ਕਿਰਤ ਕਰੇ। ਹੁਣ jagdeep thali ਨੂੰ ਪਹਿਲਾ ਸਵਾਲ ਮੇਰਾ ਇਹ ਹੈ ਇੱਕ ਪਹਿਲਾਂ, ਉਹ ਤੋਂ ਬਾਅਦ ਆਪਾਂ ਕਰਾਂਗੇ ਤੱਥਾਂ ਨਾਲ ਗੱਲਾਂ। ਮੈਂ ਵੀਡੀਓ ਦਿਖਾ ਕੇ ਗੱਲ ਕਰੂੰਗਾ, ਪਹਿਲਾਂ ਮੈਂ ਸਵਾਲ ਪੁੱਛ ਲਵਾਂ। ਪਹਿਲਾ ਸਵਾਲ ਮੇਰਾ ਇਹ ਆ ਵੀ ਜਿਹੜਾ ਇਹ ਕਹਿੰਦਾ ਕੁੜੀ ਨੂੰ ਮੈਂ ਮੱਝ ਲੈ ਕੇ ਦਿੰਨਾ, ਬਹੁਤ ਇਹਨਾਂ ਇੰਟਰਵਿਊ ਵੀ ਆਇਆ, ਇੰਟਰਵਿਊ 'ਚ ਵੀ ਇਹਨੇ ਬਹੁਤ ਜਾਣੀ ਕਿ ਟਿੱਪਣੀਆਂ ਕੀਤੀਆਂ ਨੇ ਜੀ ਭਾਈ ਇਹ ਸਿੱਖਾਂ ਦੇ ਹੋ ਗਏ, ਇਹ ਸਿੱਖ ਆਪਣੇ ਇਹੋ ਜਿਹੇ ਹੋ ਗਏ। ਹੁਣ ਹੁਣ ਇਹ ਕੁੜੀ ਨੂੰ ਕਹਿੰਦਾ ਮੈਂ ਮੱਝ ਲੈ ਕੇ ਦਿੰਨਾ। ਪਹਿਲਾਂ ਇਹ ਬੰਦੇ ਨੂੰ ਪੁੱਛੋ, ਇੱਕ ਮੱਝ ਨਾਲ ਕਿਸੇ ਦਾ ਘਰ ਚੱਲ ਸਕਦਾ? ਕੱਲਾ ਮੱਝ ਲੈਣ ਨਾਲ ਉਹਦੀ ਪ੍ਰੋਬਲਮ ਸੋਲਵ ਹੋ ਗਈ? ਮੱਝ ਨੂੰ ਪੱਠੇ ਵੀ ਲਿਆ ਕੇ ਪਾਉਣੇ ਨੇ, ਮੱਝ ਸੈਲਾਂ ਤੋਂ ਤਾਂ ਚੱਲਦੀ ਨਹੀਂ ਵੀ ਸੈਲਾਂ ਤੋਂ ਉਹਨੇ ਦੁੱਧ ਦੇਣਾ। ਉੱਥੇ ਵੀ ਮਿਹਨਤ ਆ, ਉੱਥੇ ਵੀ ਮਿਹਨਤ ਆ। ਜੇ ਇੱਕ ਕੁੜੀ ਨੂੰ ਇਹ ਕਹਿੰਦੇ ਨੇ ਵੀ ਸਟੇਜ ਦੇ ਉੱਤੇ ਨੱਚਣ ਵਾਲੀ ਕੁੜੀ ਉਹ ਗਲਤ ਹੋ ਗਈ, ਤਾਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਜ਼ਰੂਰ, ਉਹਨਾਂ ਨੂੰ ਲਿਆਉਣੇ ਵਾਲੇ ਕੁੜੀ ਵਾਲਿਆਂ ਨੂੰ ਕੌਣ ਨੇ? ਆਪਣੇ ਹੀ ਸੱਭਿਆਚਾਰਕ ਬੰਦੇ ਨੇ। ਉਸ ਤੋਂ ਬਾਅਦ ਨੀਰੂ ਬਾਜਵਾ, ਸੋਨਮ ਬਾਜਵਾ, ਇਹ ਜਿੰਨੀਆਂ ਵੀ ਬੜੇ ਆਪਣੇ ਬਾਲੀਵੁੱਡ ਦੀਆਂ ਐਕਟਰਸ ਨੇ, ਇਹਨਾਂ ਨੂੰ ਜਦ ਇਹ ਨੱਚਦੀਆਂ ਨੇ, ਇਹਨਾਂ ਨੂੰ ਦੇਖ ਦੇਖ ਕੇ ਪੂਰੇ ਖੁਸ਼ ਹੁੰਦੇ ਨੇ ਵੀ ਆਹ ਦੇਖੋ ਜੀ ਸਾਡਾ ਇਹਨਾਂ ਨੇ ਨਾਂ ਉੱਚਾ ਕਰਤਾ, ਸਾਡਾ ਜੀ ਇਹਨਾਂ ਨੇ ਆਹ ਕਰਤਾ। ਉੱਥੇ ਥਲੀ ਸਾਹਿਬ ਦਾ ਕੋਈ ਬਿਆਨ ਨਹੀਂ ਵੀ ਭਾਈ ਨਾ ਫਿਲਮਾਂ ਬਣਾਓ, ਨਾ ਨੱਚੋ, ਤੁਹਾਨੂੰ ਅਸੀਂ ਮੱਝਾਂ ਲੈ ਕੇ ਦਿੰਨੇ ਆ। ਆ ਜਾਓ ਫਿਰ ਆਪਾਂ ਗੱਲ ਕਰ ਲਈ, ਵੀਡੀਓ ਬਣ ਜਾਣੀ ਲੰਬੀ, ਮੈਂ ਇੱਕ ਵੀਡੀਓ ਸੁਣਾਉਣਾ, ਉਹ ਤੋਂ ਬਾਅਦ ਆਪਾਂ ਕਰਦੇ ਹਾਂ ਗੱਲਬਾਤ। ਇਹ jagdeep thali ਲਈ ਆ ਖਾਸ ਕਰਕੇ ਇਹ। ਆ ਜਾਓ ਕਰਾ, ਪਹਿਲਾਂ ਤਾਂ ਮੈਂ ਇਹਦਾ ਇੰਟਰਵਿਊ ਸੁਣਾ ਦਵਾਂ, ਇਹ ਚ ਕਹਿ ਕੀ ਰਿਹਾ ਇਹ। ਆ ਜਾਓ ਕਰਾ, ਕਰ ਲਈਏ ਗੱਲ।
ਸਟੇਜ ਤੇ ਨੱਚਦੀ ਸੀ, ਉਸ ਦਾ ਮੁੰਡਿਆਂ ਦੇ ਨਾਲ ਇੱਕ ਤਕਰਾਰ ਹੁੰਦੀ ਆ, ਬਹਿਸਬਾਜ਼ੀ ਹੁੰਦੀ ਆ।
ਸਾਡੇ ਅਹ, ਜਿਹੜੇ ਮੀਡੀਆ ਹਾਊਸ ਨੇ ਜਾਂ ਫਿਰ ਚੈਨਲ ਨੇ, ਇਹ ਕੀ ਕਰਦੇ ਆ, ਜਦੋਂ ਤਾਂ ਇਹਨਾਂ ਨੂੰ ਲੱਗਦਾ ਵੀ ਇੱਥੋਂ ਵਿਊ ਆਉਣ ਵਾਲੇ, ਜੇ ਤਾਂ ਹੋਵੇ ਨਾ ਗੱਲ ਵੀ ਸਰਕਾਰਾਂ ਤੇ ਚੋਟ ਕਰਨ ਦੀ ਨਾਲ, ਫੇਰ ਨਹੀਂ ਸੀ ਇਹਨਾਂ ਨੇ ਜਾਣਾ। ਅਗਲਾ ਕਹਿੰਦੇ ਜੀ ਜੇ ਧੀ ਮਜਬੂਰੀ ਦੇ ਵਿੱਚ ਕੰਮ ਕਰ ਰਹੀ ਹੈ ਤਾਂ ਕੀ ਇਹਦੇ 'ਚ ਹੋ ਗਿਆ? ਕਿਸੇ ਦੀ ਮਜਬੂਰੀ ਜਦੋਂ ਹੁੰਦੀ ਹੈ, ਕਹਿੰਦੇ ਤੁਹਾਨੂੰ ਪਤਾ ਲੱਗੂਗਾ। ਮਜਬੂਰੀ ਦਾ ਮਤਲਬ ਦੁੱਖ, ਦੁੱਖ ਦੇ ਵਿੱਚੋਂ ਪ੍ਰਗਟੀ ਹੋਈ ਚੀਜ਼, ਕੰਮ ਕਰਨਾ ਪੈ ਰਿਹਾ ਏ, ਉਹ ਮਜਬੂਰੀ। ਦੁੱਖ ਚੋਂ ਪੈਦਾ ਹੋ ਕੇ ਮਜਬੂਰੀ ਆਈ, ਪਰ ਅਸੀਂ ਤਾਂ ਸਟੇਜਾਂ ਤੇ ਨੱਚਣ ਲੱਗੇ। ਜੇ ਜਿਹੜੇ ਲੋਕ ਕਹਿੰਦੇ ਨਾ ਵੀ ਇਹ ਮਜਬੂਰੀ 'ਚ ਨੱਚਦੀਆਂ, ਜੇ ਬੁਲਾ ਲਈਆਂ ਤਾਂ ਕੀ ਹੋ ਗਿਆ ਯਾਰ? ਅਸੀਂ ਕਿਸੇ ਦੀ ਜੇ ਮਜਬੂਰੀ ਦੇ ਵਿੱਚ ਉਹਨੂੰ ਨਚਾ ਲਿਆ, ਜੇ ਉਹ ਮਜਬੂਰ ਸੀ, ਅਸੀਂ ਫਿਰ ਸ਼ਾਬਾਸ਼ ਤੁਹਾਡੇ ਪੰਜਾਬੀਓ। ਤੇ ਜੇ ਤੁਸੀਂ ਮਜਬੂਰ ਧੀਆਂ ਭੈਣਾਂ ਨੂੰ ਸਟੇਜਾਂ ਤੇ ਨੱਚਣ ਲਾਤਾ, ਫਿਰ ਤੁਸੀਂ ਕਾਹਦੇ ਯਾਰ ਗੁਰੂ ਨਾਨਕ ਦੇ ਸਿੱਖ?
ਤੁਹਾਡੇ ਨਾਮ ਦੇ ਪਿੱਛੇ ਸਿੰਘ ਲੱਗਿਆ ਹੋਵੇ ਤੇ ਕੋਈ ਧੀ।
ਇਹ ਤੁਸੀਂ ਇੰਟਰਵਿਊ ਜਾ ਕੇ ਸੁਣ ਲਿਓ, ਕਿਉਂਕਿ ਇਹ ਚ ਇਹਨੇ ਗੱਲਾਂ ਕਹੀਆਂ ਨੇ ਭਾਈ ਜੇ ਤੁਸੀਂ ਕੁੜੀਆਂ ਨੂੰ ਸੱਦਦੇ ਹੋ ਤਾਂ ਉਹਦੀ ਮਜਬੂਰੀ ਦਾ ਫਾਇਦਾ ਉਠਾਉਂਦੇ, ਫਿਰ ਤੁਸੀਂ ਕਾਹਦੇ ਸਿੱਖ ਹੋ? ਉਹ ਯਾਰ ਵਿੱਚ ਫੋਨ ਨਾ ਕਰੋ ਬਾਈ, ਮੈਂ ਵੀਡੀਓ ਲਾਈਵ ਕਰ ਰਿਹਾ, ਬਾਅਦ ਚ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲੀ ਗੱਲ ਤਾਂ ਮੈਂ ਇੱਕ ਕਲੀਅਰ ਕਰ ਦਵਾਂ, ਇਹ ਜਿਹੜੀ ਬੰਦੇ ਨੇ ਗੱਲ ਕਹੀ ਆ, ਇਹ ਕਹਿੰਦਾ ਮਜਬੂਰੀ ਲਈ ਕੁੜੀਆਂ ਨੱਚ ਰਹੀਆਂ ਨੇ। ਉਹ ਕੁੜੀ ਦੀ ਮਜਬੂਰੀ ਕਿਉਂ ਹੁੰਦੀ ਆ? ਜੇ ਤੁਸੀਂ ਸਿੱਖਾਂ ਦੀ ਗੱਲ ਕਰਦੇ ਹੋ, ਜੇ ਤੁਸੀਂ ਸਿੱਖਾਂ ਦੀ ਗੱਲ ਕਰਦੇ ਹੋ ਤਾਂ ਇਹ ਚ ਗੱਲ ਦਾ ਜਵਾਬ ਵੀ ਦਿਓ, ਕਿੰਨੇ ਤੁਹਾਡੇ ਚੋਂ ਸਿੱਖਾਂ ਨੇ ਇਕੱਠੇ ਹੋ ਕੇ, ਸਿੱਖਾਂ ਨੇ ਸਰ ਨੇ ਇਕੱਠੇ ਹੋ ਕੇ ਉਹਨਾਂ ਦੀਆਂ ਮਜਬੂਰੀਆਂ ਸੋਲਵ ਕੀਤੀਆਂ ਨੇ? ਕਿਸੇ ਦੇ ਘਰ ਦੇ ਵਿੱਚ ਕੀ ਪ੍ਰੋਬਲਮ ਆ? ਕੀ ਥਲੀ ਜੋ ਪੈਸੇ ਇਹਨੂੰ ਫੇਸਬੁੱਕ ਤੋਂ ਆਉਂਦੇ ਨੇ, ਜਿਹੜੇ ਇਹਨੂੰ ਆਉਂਦੇ ਨੇ ਸੋਸ਼ਲ ਮੀਡੀਆ ਤੇ, ਇੱਕ ਤਾਂ ਪੱਤਰਕਾਰ, ਜਾਲੀ ਪੱਤਰਕਾਰ, ਮੈਨੂੰ ਕਿਉਂ ਕਹਿੰਦਾ ਹੁੰਦਾ, ਮੇਰੀਆਂ ਪੁਰਾਣੀਆਂ ਵੀਡੀਓ ਬਹੁਤ ਬਣੀਆਂ ਹੋਈਆਂ ਨੇ, ਤੇ ਜਾਲੀ ਪੱਤਰਕਾਰ ਪਤਾ ਕਿਉਂ ਹੈ? ਇਹ ਸਿਰਫ ਉੱਥੇ ਜਾਂਦਾ ਜਿੱਥੇ ਮੁੱਦੇ ਪੂਰੇ ਫੁੱਲ ਭਖੇ ਹੋਣ, ਜਿੱਥੇ ਮੰਨ ਲਓ ਵੀ ਜਾਣੀ ਕਿ ਕੁਝ ਬੋਲਣ ਦਾ ਇਹਨੂੰ ਵਿਊ ਵੀ ਆਉਣ, ਕੁਛ ਕੁ ਚੀਜ਼ਾਂ ਹੀ ਬਣਨ। ਫਿਰ ਇਹਨਾਂ ਨੇ ਇੱਕ ਹੋਰ ਚੀਜ਼ ਫੜੀ ਹੋਈ ਆ, ਆਪਣੇ ਨਾਲ ਦੇ ਜੋਟੀਦਾਰ ਨੂੰ ਫੜਾ ਕੇ ਮੈਂ ਕਿਹਾ ਤੂੰ ਮੇਰਾ ਇੰਟਰਵਿਊ ਕਰ, ਮੈਂ ਤੈਨੂੰ ਦੱਸਦਾ ਵੀ ਇਹ ਚ ਕੀ ਸਾਈਡ ਇਫੈਕਟ ਨਿਕਲਦੇ ਨੇ। ਇਹ ਇਹਨਾਂ ਦਾ ਕਸੂਰ ਆ ਬੰਦਿਆਂ ਦਾ। ਹੁਣ ਮੈਂ ਇੱਕ ਵੀਡੀਓ ਹੋਰ ਸੁਣਾਉਣਾ। ਇੱਥੇ ਤਾਂ ਇਹਨੇ ਕਹਿਤਾ ਕੁੜੀ ਨੱਚ ਰਹੀ ਆ, ਕੁੜੀ ਦੀ ਮਜਬੂਰੀ ਆ, ਮੈਂ ਕੁੜੀ ਨੂੰ ਮੱਝ ਲੈ ਕੇ ਦਿੰਨਾ। ਹੁਣ ਮੈਂ ਇਹਨੂੰ ਇੱਕ ਵੀਡੀਓ ਸੁਣਾਉਣਾ ਆ ਰਹਿ ਗਿਆ ਨਾ ਵੀ ਵਾਲੀ। ਹੁਣ ਉਹ ਵੀਡੀਓ ਦੇਖਦੇ ਆ ਵੀ ਇਹ ਬੰਦਾ ਇਹਨਾਂ ਨੂੰ ਕੀ ਲੈ ਕੇ ਦਿੰਦਾ। ਆਹ ਸੁਣ ਲਾ,
ਹੋਰ ਦਿਖਾਉਣਾ, ਰੁਕੋ ਕਰਾਂ।
ਇਹ ਮੇਰੀ ਵੀਡੀਓ ਬਹੁਤ ਪੁਰਾਣੀ ਬਣਾਈ ਹੋਈ ਹੈ।
ਜ਼ਰੂਰ ਚਾਹਾਂਗਾ ਕਿ ਜਿੰਨੇ ਵੀ ਅਸੀਂ ਮੈਂਬਰਸ ਹਾਂ, ਸਾਰੇ ਅੰਮ੍ਰਿਤਧਾਰੀ ਹਾਂ, ਸਾਰੇ ਅੰਮ੍ਰਿਤਧਾਰੀ ਹਾਂ। ਔਰ ਗੁਰਬਾਣੀ ਵੀ ਸਾਨੂੰ ਪ੍ਰੇਰਿਤ ਕਰਦੀ। ਗੁਰਬਾਣੀ ਵਿੱਚ ਲਿਖਿਆ ਵੀ ਨੱਚਣ ਕੁੱਦਣ ਮਨ ਕਾ ਚਾਉ।
ਵੈਰੀ ਗੁੱਡ, ਇਹ ਤੁਸੀਂ ਕੋਲੋਂ ਆਪਣੇ ਲਈ ਚੀਜ਼ਾਂ ਸਾਰੀਆਂ ਇਹ।
ਗੁਰਬਾਣੀ ਦੇ ਫਲਸਫੇ ਦੇ ਨਾਲ ਵੀ ਜੁੜੇ ਹੋਏ ਹਾਂ, ਸਾਰੇ ਅੰਮ੍ਰਿਤਧਾਰੀ ਹਾਂ, ਸਾਰੇ ਹੀ ਨਸ਼ਿਆਂ ਤੋਂ ਦੂਰ ਆ।
ਦੇਖੋ ਜੀ, ਪੈਂਦਾ ਝੁੰਮਰ। ਹਾਂ।
ਕੋਈ ਵੀ ਸਾਡੇ ਵਿੱਚ ਕੋਈ ਕਿਸੇ ਕਿਸਮ ਦਾ ਨਸ਼ਾ ਨਹੀਂ ਕਰਦਾ, ਇੱਕ ਚਾਹ ਨੂੰ ਛੱਡ ਕੇ।
ਹੂੰ ਹੂੰ
ਔਰ ਸਾਨੂੰ ਖੁਸ਼ੀ ਹੁੰਦੀ ਹੈ ਜਦੋਂ ਸਾਨੂੰ ਅਹ, ਇਹ ਦੱਸਣ 'ਚ ਸਾਨੂੰ ਫਖਰ ਮਹਿਸੂਸ ਹੁੰਦਾ ਕਿ ਅਸੀਂ ਆਪਣੇ ਵੱਡੇ ਵਡੇਰਿਆਂ ਦੀਆਂ ਅਹ, ਜਿਹੜੇ ਉਹਨਾਂ ਦੇ ਪਾਏ ਹੋਏ ਪੂਰਨੇ ਨੇ, ਉਹਨਾਂ ਨੂੰ ਇੱਕ ਕੀਰਤੀਮਾਨ ਦੇ ਤੌਰ ਤੇ ਸਥਾਪਿਤ ਕਰਾਂਗੇ।
ਹੂੰ
ਇਹ ਓਨਾ ਚਿਰ ਚੱਲੇਗਾ ਜਿੰਨਾ ਚਿਰ ਇਸ ਸਰੀਰ ਦੇ ਵਿੱਚ ਸਾਹ ਤੇ ਪ੍ਰਾਣ ਨੇ।
ਹੂੰ
ਓਨਾ ਚਿਰ ਵਾਹਿਗੁਰੂ ਧੰਨ ਗੁਰੂ ਰਾਮਦਾਸ ਦੇ ਅੱਗੇ ਅਸੀਂ ਅਰਦਾਸ ਕਰਦੇ ਹਾਂ ਕਿ ਜਿੱਦਾਂ ਅਸੀਂ ਚਾਲੀ ਸਾਲ ਤੋਂ ਜੁੜੇ ਹਾਂ, ਹੇ ਗੁਰੂ ਰਾਮਦਾਸ ਪਾਤਸ਼ਾਹ, ਧੰਨ ਧੰਨ ਬਾਬਾ ਹਜ਼ਾਰਾ ਸਿੰਘ ਛੋਟੇ ਘੁੰਮਣਾ ਵਾਲੇ, ਉਹ ਸਾਡੇ ਸਿਰ ਤੇ ਹੱਥ ਰੱਖਣ ਔਰ ਇਸੇ ਤਰ੍ਹਾਂ ਹੀ ਅਸੀਂ ਇੱਕ ਦੂਜੇ ਦੇ ਨਾਲ ਸ- ਸਾਡੇ ਜਿਹੜੇ ਰਿਸ਼ਤੇ ਨੇ ਉਹ ਹੋਰ ਗੂੜ੍ਹੇ ਹੋਣ।
ਇਹ ਜ਼ਰੂਰ ਜੀ, ਆਪਾਂ ਸਰਕਾਰ ਤੋਂ ਪਹਿਲਾਂ ਵੀ ਮੰਗ ਕਰ ਚੁੱਕੇ ਹਾਂ ਕਿ ਜਿਵੇਂ ਸਪੋਰਟਸ ਨੂੰ ਇਹਦੇ ਸਰਟੀਫਿਕੇਟਾਂ ਦੀ ਕੋਈ ਗ੍ਰੇਡਿੰਗ ਕੀਤੀ ਜਾਂਦੀ ਹੈ, ਸੋ ਇਹ ਸੱਭਿਆਚਾਰ ਦਾ ਇੱਕ ਬਹੁਤ ਵੱਡਾ ਅੰਗ ਹੈ, ਸਾਡਾ ਪੰਜਾਬ ਦਾ ਲੋਕ ਨਾਚ ਹੈ ਭੰਗੜਾ।
ਹੂੰ
ਇਹਦੀ ਵੀ ਤਾਂ ਮਤਲਬ ਕਿ ਜਿਹੜੀ ਆ ਡਿਪਾਰਟਮੈਂਟ ਵੱਲੋਂ ਜਿਹੜੀ ਆ ਇਹਦੀ ਗ੍ਰੇਡਿੰਗ ਹੋਣੀ ਚਾਹੀਦੀ ਹੈ ਸਰਟੀਫਿਕੇਟਾਂ ਦੀ, ਕਿਉਂਕਿ ਯੂਨੀਵਰਸਿਟੀਆਂ ਦੇ ਵਿੱਚ ਇਹਨਾਂ ਦੇ ਕੰਪੀਟੀਸ਼ਨ ਕਰਾਏ ਜਾਂਦੇ ਨੇ।
ਇਹ ਮੇਰੀ ਵੀਡੀਓ ਬਹੁਤ ਪੁਰਾਣੀ ਬਣਾਈ ਹੋਈ ਹੈ। ਹੁਣ ਥਲੀ ਸਾਹਿਬ ਜੀ, ਹੁਣ ਗੱਲ ਸੁਣ ਲਓ ਇੱਕ। ਇਹਨਾਂ ਕੁੜੀ ਨੂੰ ਤਾਂ ਤੁਸੀਂ ਲੈ ਕੇ ਦੇ ਰਹੇ ਹੋ ਮੱਝ, ਵੀ ਭਾਈ ਮੱਝ ਲੈ ਕੇ ਦਿੰਦੇ ਹੋ। ਆ ਅੰਮ੍ਰਿਤਧਾਰੀ ਸਿੱਖ ਨੇ, ਆ ਅੰਮ੍ਰਿਤਧਾਰੀ ਸਿੱਖ, ਅੰਮ੍ਰਿਤਧਾਰੀ ਸਿੱਖਾਂ ਲਈ ਕੋਈ ਸਹਿਜ ਜੋ ਗੁਰੂ ਸਾਹਿਬ ਨੇ ਹੁਕਮ ਲਾਏ ਨੇ, ਇਹ ਉਹ ਛੱਡ ਕੇ ਆ ਭੰਗੜੇ ਪਿੱਛੇ ਹੋਏ ਨੇ। ਇਹਨਾਂ ਲਈ ਵੀ ਕਦੇ ਕੋਈ ਵੀਡੀਓ ਬੂਡੀਓ ਬਣਾਵੋ। ਮੇਰੇ ਹਿਸਾਬ ਨਾਲ ਤੁਸੀਂ ਕੁੜੀ ਨੂੰ ਉਹਨੂੰ ਮੱਝ ਲੈ ਕੇ ਦੇ ਸਕਦੇ ਹੋ ਤਾਂ ਇਹਨਾਂ ਲਈ ਝੋਟਾ ਤਾਂ ਬਣਦਾ ਘੱਟੋ ਘੱਟ।
ਸੋ ਤੁਸੀਂ ਜਿਹੜੇ ਪੱਤਰਕਾਰ ਹੋ ਨਾ, ਪੱਤਰਕਾਰ ਪੰਜਾਬ ਦੇ ਮੇਨ ਮੁੱਦੇ ਛੱਡ ਕੇ, ਹੁਣ ਮੈਂ ਥਲੀ ਸਾਹਿਬ ਨੂੰ ਪੁੱਛਦਾ ਵੀ ਭਾਈ ਅੱਜ ਤੱਕ ਤੂੰ ਕਦੇ ਐਸਜੀਪੀਸੀ ਵਾਲਿਆਂ ਕੋਲ ਜਾ ਕੇ ਬੈਠਿਆ? ਕਦੇ ਉਹਨਾਂ ਤੋਂ ਪੁੱਛਿਆ ਵੀ ਗੁਰਦੇਵ ਸਿੰਘ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੇ ਮੁੱਦੇ ਦਾ ਕੀ ਬਣਿਆ? ਨਾ, ਪਰ ਇਹਨੇ ਆਹ ਮੁੱਦਿਆਂ ਉੱਤੇ ਆ ਕੇ ਬੋਲਣਾ। ਫੇਰ ਇੱਕ ਵੀਡੀਓ ਮੈਂ ਤੁਹਾਨੂੰ ਹੋਰ ਸੁਣਾਉਣਾ। ਇਹ ਸਮਾਜ ਸੇਵੀ, ਮੈਂ ਇਹਨੂੰ ਜਾਲੀ ਪੱਤਰਕਾਰ ਕਿਉਂ ਕਹਿੰਦਾ? ਕਿਉਂਕਿ ਇਹ ਲੱਖੇ ਉਹਨਾਂ ਦਾ ਛੱਡਿਆ ਹੋਇਆ ਇਹ ਪੱਤਰਕਾਰ ਆ, ਉਹਨਾਂ ਦੀ ਬੜੀਆਂ ਜਾਣੀ ਕਿ ਜਾ ਕੇ ਇੰਟਰਵਿਊ ਲੈਂਦਾ ਇਹ। ਕੋਟ ਦੂਨੇ ਵੀ ਗਿਆ ਸੀ ਇਹ, ਆਜੋ ਸੁਣਦੇ ਆ ਉੱਥੇ ਕੀ ਕਹਿੰਦਾ ਇਹ, ਆਜੋ ਉਹ ਵੀ ਵੀਡੀਓ ਤੁਹਾਨੂੰ ਮਿਲਣਾ ਇਹਨਾਂ। ਇਹ ਇਹੋ ਜਿਹੇ ਹਾਲਾਤ ਨੇ ਆਪਣੇ ਲੋਕਾਂ ਦੇ, ਇਹੋ ਜਿਹੇ ਹਾਲਾਤ। ਇਹ ਪੱਤਰਕਾਰੀ ਹੈ ਜੀ ਕਹਿੰਦੇ।
ਇੰਨਾ ਵੱਡਾ ਤੁਹਾਡਾ ਫੰਕਸ਼ਨ ਦਸ ਲੱਖ ਰੁਪਏ ਲੱਗਿਆ ਨਾ, ਉਹ ਵਿਆਹ ਖਰਾਬ ਜੇ, ਉੱਤੋਂ ਦਾ ਸੋਨੂੰ ਪਰੇਸ਼ਾਨੀ।
ਆਜੋ ਕਰਾਂ ਮੈਂ ਸੁਣਾਵਾਂ ਤੁਹਾਨੂੰ ਇਹਦੀ ਵੀਡੀਓ, ਜਿਹੜਾ ਕੋਟ ਦੂਨੇ ਨੇ ਜਾ ਕੇ ਕੀ ਬਿਆਨ ਦਿੱਤਾ।
ਇਹ ਸਾਰੇ ਉਹਨਾਂ ਦੇ ਬੈਠੇ ਨੇ, ਅੱਜ ਉਹਨਾਂ ਦੇ।
ਸੋ ਖੜੇ ਆ ਆ ਮੇਰੇ ਨਾਲ ਦੇ ਸਾਥੀ ਮੇਰੇ ਵੀਰ ਬੈਠੇ ਆ। ਘਰ ਵਾਲੀ ਪੁੱਛਦੀ ਸੀ ਕਦੋਂ ਆ ਜਾਣਾ, ਮੈਂ ਕਿਹਾ ਪੰਜ ਵਜੇ ਆ ਜਾਗਾ ਸ਼ਾਮ ਨੂੰ, ਪਰ ਮੈਨੂੰ ਲੱਗਦਾ ਉਹਨੂੰ ਕਹਿਣਾ ਪੈਣਾ ਬਰਨਾਲੇ ਵਾਲੀ ਬੱਸ ਤੇ ਕੱਪੜੇ ਭੇਜ ਦੇ, ਵੱਡਾ ਮੋਰਚਾ ਲੱਗਣ ਵਾਲਾ ਰਿਹਾਈ ਦਾ। ਬੈਠੇ ਆ, ਰਾਤਾਂ ਜਾਗਾਂਗੇ।
ਆਹ ਸੁਣ ਲਓ ਜੀ ਸੂਰਵੀਰ ਦੀਆਂ ਗੱਲਾਂ ਸੁਣ ਲਓ। ਕਹਿੰਦਾ ਘਰ ਵਾਲੀ ਨੂੰ ਮੈਂ ਕਰਤਾ ਫੋਨ, ਕਰਨਾ ਪੈਣਾ ਫੋਨ ਵੀ ਭਾਈ ਬਰਨਾਲੇ ਵਾਲੀ ਬੱਸ ਤੇ ਕੱਪੜੇ ਭੇਜ ਦੇ, ਕਿਉਂਕਿ ਬੰਦੀ ਸਿੰਘਾਂ ਲਈ ਬਹੁਤ ਬੜਾ ਮੋਰਚਾ ਖੁੱਲਣ ਲੱਗਿਆ। ਕਿੱਥੇ ਗਿਆ ਮੋਰਚਾ? ਕਿੱਧਰ ਗਿਆ? ਹੈ ਕੋਈ ਜਵਾਬ? ਆਹ ਚੀਜ਼ਾਂ ਉੱਤੇ ਤੂੰ ਜਾ ਕੇ ਪੋਸਟ, ਆਪਣੀ ਫੇਸਬੁੱਕ ਦੀ ਪੋਸਟ ਉੱਤੇ ਜਾ ਕੇ ਲਿਖਦਾ ਜੀ। ਮੈਂ ਇਹ ਅੱਗੇ ਵੀ ਨੇ ਇੱਕ ਇੰਟਰਵਿਊ ਆਪਣੇ ਬੰਦੇ ਨਾਲ ਕੀਤੀ ਸੀ ਜਿਹਦੇ ਵਿੱਚ ਦੱਸ ਰਿਹਾ ਏ ਕੁੜੀਆਂ ਜੀ ਵਿਆਹਾਂ ਦੇ ਵਿੱਚ ਟੀਕੇ ਭਰ ਭਰ ਮੂੰਹ ਦੇ ਵਿੱਚ ਪਾਉਂਦੀਆਂ ਨੇ ਮੁੰਡਿਆਂ ਦੇ। ਹੁਣ ਮੈਨੂੰ ਜਵਾਬ ਦਈਂ ਇਹ ਗੱਲ ਦਾ, ਜਿਹੜੇ ਜਿੰਨੇ ਵੀ ਹੁਣ ਤੂੰ ਬਾਹਰਲੇ ਮੁਲਕਾਂ 'ਚ ਵੀ ਦੇਖ ਲਈ ਕੀ ਹਿਸਾਬ ਦਾ, ਤੂੰ ਵੀ ਆ ਕੇ ਗਿਆ ਹਾਂ, ਤੈਨੂੰ ਪਤਾ ਇੱਥੇ ਸਾਰੇ ਬੰਦੇ ਕੰਮ ਕਰਦੇ ਨੇ, ਬੰਦੇ ਵੀ ਕੰਮ ਕਰਦੇ ਨੇ, ਬੁੜੀਆਂ ਵੀ ਕੰਮ ਕਰਦੀਆਂ ਨੇ, ਬਾਰਾਂ ਤੇ ਵੀ ਕੰਮ ਕਰਦੇ ਨੇ, ਪੱਬਾਂ 'ਚ ਵੀ ਕੰਮ ਹੋ ਰਿਹਾ। ਸਿਰਫ ਪ੍ਰੋਬਲਮ ਕੀ ਆ, ਜੋ ਆਪਣੀ ਇੰਡੀਆ ਦੇ ਪੰਜਾਬ ਦੇ ਲੋਕ ਨੇ, ਇਹ ਸਾਰੇ ਨਹੀਂ ਮੈਂ ਕਹਿ ਰਿਹਾ, ਕੁਛ ਕੁ ਜਿਹੜੇ ਗੰਦੇ ਲੋਕ ਨੇ ਉਹਨਾਂ ਦੀ ਆਹ ਦੇਖਣੀ ਦੇ ਵਿੱਚ ਤੇ ਆਹ ਦਿਮਾਗ ਦੇ ਵਿੱਚ ਪ੍ਰੋਬਲਮ ਆ। ਜਿੱਦਣ ਤੁਸੀਂ ਇਹ ਚੀਜ਼ਾਂ ਸੋਲਵ ਕਰ ਲਈਆਂ ਆਪਣੀਆਂ ਨਾ, ਦੇਖਣੀ ਤੇ ਆਪਣੀ ਦਿਮਾਗ ਵਾਲੀ ਪ੍ਰੋਬਲਮ, ਤੁਹਾਡੇ ਮੂਹਰੇ ਸਾਰਾ ਕੁਝ ਕਲੀਅਰ ਹੋ ਜਾਣਾ। ਕਸੂਰ ਉਹ ਕੁੜੀ ਦਾ ਨਹੀਂ ਵੀ ਉਹ ਦਾਰੂ ਪੀ ਕੇ ਨੱਚ ਰਹੀ ਸੀ, ਕਸੂਰ ਉਹ ਆਰਕੈਸਟਰਾ ਵਾਲਾ ਜਿਹੜਾ ਬੰਦਾ ਲੈ ਕੇ ਆਇਆ ਉਹਦਾ, ਵੀ ਉਹ ਦਾਰੂ ਪੀਤੀ ਹੋਈ ਕੁੜੀ ਨੂੰ ਸਟੇਜ ਤੇ ਕਿਉਂ ਭੇਜਦਾ। ਦੂਜੇ ਨੰਬਰ ਵਾਲਾ ਕਸੂਰ ਉਹ ਬੰਦੇ ਦਾ ਜਿਹਨੇ ਚੱਕ ਕੇ ਉੱਠ ਕੇ ਜਾ ਕੇ ਗਲਾਸ ਮਾਰਿਆ। ਜਿਹੜੇ ਕਹਿੰਦੇ ਨੇ ਵੀ ਕੁੜੀ ਨੇ ਗਾਲਾਂ ਕੱਢੀਆਂ, ਕਿਉਂ ਨਹੀਂ ਕੱਢੂ ਵੀ ਉਹ? ਇੱਕ ਮੁੰਡਾ ਉੱਠ ਕੇ ਕੁੜੀ ਨੂੰ ਗਾਲਾਂ ਕੱਢ ਸਕਦਾ, ਕੁੜੀ ਕਿਉਂ ਨਹੀਂ ਕੱਢ ਸਕਦੀ?
ਫੇਰ ਹੋਰ ਸੋਚੋ ਕਿੰਨੀ ਵਾਰ ਇਹ ਚੀਜ਼ਾਂ ਹੋਈਆਂ ਨੇ। ਇਹ ਕਹਿ ਰਹੇ ਨੇ ਜਿਹੜੀ ਮਜਬੂਰੀ 'ਚ ਲੋਕ ਨੱਚ ਰਹੇ ਨੇ, ਆਰਕੈਸਟਰਾ ਵਾਲੀਆਂ ਉੱਥੇ ਸਟੇਜ ਕਰਕੇ ਨੱਚ ਰਹੀਆਂ ਨੇ, ਉਹਨਾਂ ਦੀ ਮਜਬੂਰੀ ਆ। ਹੁਣ ਥਲੀ ਸਾਹਿਬ, ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਮੈਨੂੰ ਨਹੀਂ ਪਤਾ ਵੀ ਤੁਹਾਡੇ ਕੋਲ ਤੁਹਾਡਾ ਵਿਆਹ ਹੋਇਆ ਜਾਂ ਤੁਹਾਡੇ ਬੱਚਾ ਹੋਣਾ ਜਾਂ ਤੁਹਾਡੇ ਹੋਇਆ ਹੋਊਗਾ, ਤੁਹਾਡੀ ਧੀ ਭੈਣ ਜਾਂ ਕੁਝ ਵੀ ਲਾ ਲਓ, ਕਿਸੇ ਵੀ ਬੰਦੇ ਦੀ ਲਾ ਲਓ, ਉਹ ਜਾਂ ਟਿਕਟੌਕ ਉੱਤੇ ਜਾਂ ਰੀਲਾਂ ਪੈਂਦੀਆਂ ਨੇ ਜਾਂ ਮੰਨ ਲਓ ਫੇਸਬੁੱਕ ਉੱਤੇ ਨੱਚ ਕੇ ਦਿਖਾਉਂਦੀਆਂ ਨੇ, ਉੱਥੇ ਤੁਸੀਂ ਕਦੇ ਕਦੇ ਬੋਲੇ ਨਹੀਂ। ਹੁਣ ਇਹ ਨਾ ਸੋਚ ਲਓ ਮੈਂ ਤੁਹਾਡੇ ਤੇ, ਮੈਂ ਇੱਕ ਐਗਜ਼ਾਮਪਲ ਦੇ ਰਿਹਾ ਚੀਜ਼ ਦੀ। ਵਿਆਹਾਂ ਵਿੱਚ ਇੱਕ ਪਾਸੇ ਆਪਣੀਆਂ ਕੁੜੀਆਂ, ਆਪਣੀਆਂ ਧੀਆਂ ਭੈਣਾਂ ਵੀ ਨੱਚਦੀਆਂ ਆਉਂਦੀਆਂ ਨੇ। ਤੇ ਹੁਣ ਇਸ ਟਾਈਮ ਕਿੰਨੀਆਂ ਤੁਹਾਨੂੰ ਵੀਡੀਓ ਮੈਂ ਦਿਖਾਵਾਂ ਜਿਨ੍ਹਾਂ ਦੇ ਵਿੱਚ ਜਦ ਸ਼ੂਟਿੰਗ ਆਪਣੇ ਜੇ ਕਿਸੇ ਮੁੰਡੇ ਦਾ ਵਿਆਹ ਤਾਂ ਉਹਦੇ ਭੈਣਾਂ ਵੱਲੋਂ ਇੱਕ ਫੰਕਸ਼ਨ ਕਰਿਆ ਜਾਂਦਾ, ਉਹ ਆਪ ਹੀ ਨੱਚ ਕੇ ਦਿਖਾਉਂਦੀ ਨੇ ਲੋਕਾਂ ਨੂੰ। ਉਹਦਾ ਕੀ ਮਤਲਬ ਕੱਢੋਗੇ ਤੁਸੀਂ ਕਦੇ? ਅੱਜ ਅੱਜ ਤੁਹਾਨੂੰ ਆ ਦੋ ਕੁ ਸਾਲਾਂ ਆ ਦੋ ਕੁ ਮਹੀਨੇ ਦੇਖਣ ਲੱਗ ਗਿਆ ਵੀ ਕੁੜੀਆਂ ਸਟੇਜਾਂ ਤੇ ਸੱਭਿਆਚਾਰ ਖਤਮ ਕਰ ਰਹੀਆਂ ਨੇ। ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦਿਓ, ਆਪਣੇ ਗੁਰੂ ਗ੍ਰੰਥ ਸਾਹਿਬ ਨੂੰ ਮੰਨ ਕੇ, ਸਾਖੀ ਮੰਨ ਕੇ ਦੱਸਿਓ, ਅੱਜ ਤੱਕ ਤੁਸੀਂ ਕਿੰਨੇ ਵਿਆਹਾਂ ਤੇ ਗਏ ਹੋਵੋਗੇ ਤੇ ਕਿੰਨੇ ਵਿਆਹਾਂ ਦੇ ਮੂਹਰੇ ਆਰਕੈਸਟਰਾ ਨਹੀਂ ਲੱਗੀ ਹੋਣਗੇ, ਤੁਸੀਂ ਉੱਠ ਕੇ ਕਦੇ ਬੋਲੇ ਨਹੀਂ। ਅੱਜ ਤੁਸੀਂ ਕਿਉਂ ਬੋਲ ਰਹੇ ਹੋ? ਨੱਚਣਾ ਗਲਤ ਨਹੀਂ, ਨੱਚਣਾ ਗਲਤ ਨਹੀਂ, ਜੇ ਨੱਚਣਾ ਹੀ ਗਲਤ ਆ, ਉਹ ਕੁੜੀ ਦਾ ਤਾਂ ਅੰਮ੍ਰਿਤ ਛਕਿਆ ਨਹੀਂ ਹੋਇਆ। ਹੁਣ ਜਿਹੜੀ ਮੈਂ ਵੀਡੀਓ ਦਿਖਾ ਕੇ ਹਟਿਆ, ਇਹ 'ਚ ਦਸ ਜਣੇ ਨੇ, ਦਸਾਂ ਦੇ ਦਸਾਂ ਦਾ ਅੰਮ੍ਰਿਤ ਛਕਿਆ ਹੋਇਆ, ਉਹ ਦਸ ਦੇ ਦਸ ਭੰਗੜਾ ਪਾਉਂਦੇ ਨੇ ਸਟੇਜਾਂ 'ਤੇ ਜਾ ਰਹੇ ਲੋਕਾਂ ਦੇ ਸਾਹਮਣੇ। ਕੀ ਕੁਰਬਾਨੀ ਇਹ ਕਹਿੰਦੀ ਆ? ਇੱਥੇ ਨਹੀਂ ਤੁਸੀਂ ਬੋਲਣਾ। ਫਿਰ ਉਸ ਤੋਂ ਬਾਅਦ ਹੋਰ ਸੁਣ ਲਓ, ਜਿਹੜਾ ਇਹਨੂੰ ਇੱਕ ਵਾਰ ਤੁਸੀਂ ਤੁਹਾਡੇ ਯਾਦ ਹੋਣਾ, ਮੈਂ ਯਾਦ ਕਰਾ ਦਿੰਦਾ। ਕੇਰਾਂ ਦੀਪ ਸਿੱਧੂ ਨੇ ਇੱਕ ਰੈਲੀ ਰੱਖੀ ਸੀਗੀ, ਉੱਥੇ ਸਾਰੇ ਪੱਤਰਕਾਰਾਂ ਨੂੰ ਸੱਦਾ ਸੀਗਾ। ਇਹ ਬੰਦਾ ਉੱਥੇ ਪਹੁੰਚ ਗਿਆ ਇਕੱਲੇ। ਉਹ ਕਿਉਂ ਪਹੁੰਚੇ ਆਪਾਂ ਨੂੰ ਪਤਾ। ਕਹਿੰਦਾ ਜੀ ਇਹਦੇ ਬਹਾਨੇ ਸੀ ਇੰਡੀਅਨ ਗਵਰਨਮੈਂਟ ਨੇ ਮੇਰੇ ਪੇਜ ਬੰਦ ਕਰਤੇ, ਮੇਰੇ ਚੈਨਲ ਬੰਦ ਕਰਤੇ। ਥਲੀ ਬਿਲਕੁਲ ਸੇਮ ਚੀਜ਼ ਆ, ਇਹਦੀਆਂ ਪੰਜਾਹ ਵੀਡੀਓ ਪਈਆਂ ਨੇ, ਪੰਜਾਹ, ਇੱਕ ਦੇ ਵਿੱਚ ਵੀ ਜਿਹੜਾ ਇਹਨੇ ਮੁੱਦਾ ਚੁਕਾਇਆ ਹੋਵੇ, ਸਿਰੇ ਤੱਕ ਲਿਜਾ ਕੇ ਛੱਡਿਆ ਹੋਵੇ, ਸਿਰੇ ਲਾਇਆ ਹੋਵੇ ਤਾਂ ਮੈਨੂੰ ਲੈ ਕੇ ਦਿਖਾ ਦਿਓ। ਆ ਕੁਛ ਕੁ ਮਹੀਨੇ ਪਹਿਲਾਂ ਇੱਕ ਸਕੂਟਰੀ ਦਾ ਮੁੱਦਾ ਚੱਕਿਆ ਸੀ ਇਹਨੇ ਵੀ ਇਹ ਕੰਪਨੀ ਵਾਲੇ ਸਕੂਟਰੀ ਭਾਈ ਇਹਨਾਂ ਨੂੰ ਧੱਕੇ ਨਾਲ ਚੁਕਾ ਰਹੇ ਨੇ, ਤਿੰਨ ਮਹੀਨੇ ਬਾਅਦ ਕੰਪਲੇਂਟਾਂ ਆ ਰਹੀਆਂ ਨੇ, ਸਕੂਟਰੀਆਂ ਖਰਾਬ ਹੋ ਰਹੀਆਂ ਨੇ। ਉਹ ਮੁੱਦੇ ਦਾ ਕੀ ਬਣਿਆ? ਉਹ ਸਕੂਟਰੀ ਨਵੀਂ ਮਿਲ ਗਈ ਉਹਨੂੰ ਕਿ ਹਰੇ ਉੱਥੇ ਦਾ ਉੱਥੇ ਖੜਾ ਕੰਮ ਉਹਦਾ? ਬਿਲਕੁਲ ਸੇਮ ਚੀਜ਼ ਹੀ ਤੁਸੀਂ ਕਰ ਰਹੇ ਹੋ। ਦੀਪ ਸਿੱਧੂ ਨੇ ਉੱਥੇ ਦਾ ਨਾਂ ਲੈਤਾ ਵੀ ਭਾਈ ਇਹ ਬੰਦਾ ਕੱਲਾ ਥਲੀਏ ਆਇਆ, ਇਹ ਆਪਣੀ ਜਾਨ 'ਚ ਪੂਰਾ ਵਧੀਆ ਬਣ ਗਿਆ ਜੀ। ਲਓ ਜੀ, ਦੀਪ ਸਿੱਧੂ ਨੇ ਮੇਰਾ ਨਾਂ ਲੈਤਾ, ਇਹਨੇ ਉਹਦਾ thank you ਵੀ ਕੀਤਾ ਪੋਸਟ ਪਾ ਕੇ। ਜਿੱਦਣ ਦੀਪ ਸਿੱਧੂ ਦੀ ਪਹਿਲੀ ਵਰਸੀ ਸੀਗੀ, ਯਾਦ ਕਰ ਲੈ ਹੁਣ, ਉਦੋਂ ਪਹੁੰਚਿਆ ਤੂੰ ਉੱਥੇ ਜਦ ਵੀ ਤੈਨੂੰ ਸੱਦਿਆ ਸੀਗਾ, ਸ਼ਾਮ ਨੂੰ ਖੀਰ ਖਾਣ ਆ ਗਿਆ ਤੂੰ।
ਸੋ ਕਹਿਣ ਦਾ ਮਤਲਬ ਮੇਰਾ ਇਹ ਆ, ਜਿਵੇਂ ਤੁਸੀਂ ਦੂਜੇ ਲੋਕਾਂ ਨੂੰ ਕਹਿ ਰਹੇ ਹੋ ਨਾ, ਦੂਜੇ ਪੱਤਰਕਾਰਾਂ ਨੂੰ, ਪੱਤਰਕਾਰੀ ਤਾਂ ਪੰਜਾਬ 'ਚ ਖਤਮ ਹੋ ਚੁੱਕੀ ਹੈ, ਤਾਂ ਬਿਲਕੁਲ ਕਲੀਅਰ ਆ, ਬਿਲਕੁਲ ਕਲੀਅਰ ਆ, ਪੱਤਰਕਾਰੀ ਪੰਜਾਬ 'ਚ ਖਤਮ ਹੋ ਚੁੱਕੀ ਆ। ਪੱਤਰਕਾਰਾਂ ਨੂੰ ਦੀਂਦਾ ਨੀਟੂ ਛੱਡਣ ਵਾਲਾ, ਪੱਤਰਕਾਰਾਂ ਨੂੰ ਦੀਂਦਾ ਜਿਹੜਾ ਜਮਾ ਬਿਲਕੁਲ ਕਮਲੀਆਂ, ਬਿਲਕੁਲ ਜਿਹੜਾ ਛੱਡੂਗਾ ਨਾ ਉਹ ਬੰਦੇ ਦੀਂਦੇ ਨੇ। ਭਾਬੀ ਚੁੰਮੇ ਵਾਲੀ ਦੀਂਦੀ ਆ ਇੱਕ, ਸੋਨੂ ਸੋਨੂ ਕੀ ਨਾਂ ਉਹਦਾ, ਉਹ ਦੀਂਦਾ। ਕਦੇ ਪੱਤਰਕਾਰਾਂ ਨੇ ਜਾ ਕੇ ਐਸਜੀਪੀਸੀ ਵਾਲਿਆਂ ਤੋਂ ਸਵਾਲ ਪੁੱਛਿਆ ਵੀ ਸਾਡੀਆਂ ਸਿੱਖਾਂ ਦੀਆਂ ਕੁੜੀਆਂ ਸਟੇਜਾਂ ਤੇ ਆਰਕੈਸਟਰਾਂ ਦੇ ਨਾਲ ਰਲ ਕੇ ਨੱਚ ਰਹੀਆਂ ਨੇ, ਅਸੀਂ ਇਹਨਾਂ ਲਈ ਕੀ ਕਰੀਏ, ਅਸੀਂ ਇਹਨਾਂ ਲਈ ਕੀ ਕਰੀਏ? ਐਸਜੀਪੀਸੀ ਕੋਲ ਬਾਰਾਂ ਅਰਬ ਤੋਂ ਉੱਤੇ ਬਜਟ ਆ। ਕਦੇ ਉਹਨਾਂ ਦੇ ਦਿਮਾਗ 'ਚ ਗੱਲਾਂ ਪਾਈਆਂ ਤੁਸੀਂ ਇਹ? ਕਦੇ ਉਹਨਾਂ ਨੂੰ ਕਿਹਾ ਵੀ ਸਾਡੇ ਸਿੱਖਾਂ ਦੀਆਂ ਕੁੜੀਆਂ ਜਿਹੜੀਆਂ ਨੱਚ ਰਹੀਆਂ ਨੇ, ਕੱਲੀਆਂ ਸਿੱਖਾਂ ਨਹੀਂ ਹੋਰ ਬਥੇਰੀਆਂ ਕਾਸਟ ਦੀਆਂ ਕੁੜੀਆਂ ਨੇ, ਵੀ ਆਪਾਂ ਇਹ ਕੰਮ ਨੂੰ ਰੋਕੀਏ, ਆਪਾਂ ਇਹਨਾਂ ਲਈ ਕੋਈ ਸੰਸਥਾ ਬਣਾਈਏ, ਇਹਨਾਂ ਨੂੰ ਆਪਾਂ ਕੰਮਾਂ ਤੇ ਲਾਈਏ? ਕਦੇ ਸੋਚਿਆ? ਆ ਲਾਸਟ ਵਾਲਾ ਇੱਕ ਮੁੱਦਾ ਹੋਰ ਚੱਕ ਲਓ, ਆ ਜਿਹੜਾ ਇਹਨਾਂ ਨੇ ਉੱਥੇ ਪੁਲਿਸ ਵਾਲਾ ਬੈਠਾ ਜਿਹੜਾ ਅੱਜ ਕੱਲ ਬਹੁਤ ਚੱਲ ਰਿਹਾ, ਪੱਗ ਬੰਨੀ ਸਿਰ ਤੇ, ਕਹਿੰਦੇ ਜੀ ਬੀੜੀ ਪੀਂਦਾ ਫੜ ਲਿਆ। ਹੁਣ ਮੈਨੂੰ ਗੱਲ ਦਾ ਜਵਾਬ ਦੇ ਦਿਓ, ਪੁਲਿਸ ਵਾਲਾ ਅੰਮ੍ਰਿਤਧਾਰੀ ਤਾਂ ਹੈ ਹੀ ਨਹੀਂ ਸੀਗਾ, ਉਹ ਬੀੜੀ ਪੀਂਦਾ ਤੁਸੀਂ ਫੜ ਲਿਆ, ਪੱਗ ਉਹਦੇ ਸਿਰ ਤੇ ਸੀਗੀ। ਜਿਹੜੇ ਪੱਗਾਂ ਵਾਲੇ ਦਾਰੂ ਪੀਂਦੇ ਨੇ ਉਹ ਉਹ ਨਸ਼ਾ ਨਹੀਂ, ਜਿਹੜੇ ਪੱਗਾਂ ਵਾਲੇ ਰਗੜਾ ਚਾੜਦੇ ਨੇ ਉਹ ਨਸ਼ਾ ਨਹੀਂ ਉਹ। ਜਿਹੜੇ ਪੱਗਾਂ ਵਾਲੇ ਗੁਰੂ ਸਾਹਿਬ ਦਾ ਅੰਮ੍ਰਿਤ ਛਕ ਕੇ, ਕੱਲ ਮੈਂ ਇੱਕ ਵੀਡੀਓ ਸ਼ੇਅਰ ਕੀਤੀ ਸੀਗੀ, ਗੁਰੂ ਸਾਹਿਬ ਮੂਹਰੇ ਆਪਣੇ ਬਿਰਾਜਮਾਨ ਕੀਤੇ ਹੋਏ ਨੇ, ਗੁਰੂ ਗ੍ਰੰਥ ਸਾਹਿਬ ਮੂਹਰੇ ਮਤਲਬ ਕਿ ਰੱਖੇ ਹੋਏ ਨੇ ਤੇ ਮੂਹਰੇ ਬੈਠ ਥੱਲੇ ਬੈਠਾ ਜਰਦਾ ਮਾਰਨ ਲੱਗਿਆ, ਉਹ ਕੀ ਆ ਉਹ ਕੀ ਆ ਉਹ? ਤੇ ਕਿੰਨੇ ਸਿੱਖ ਮੈਨੂੰ ਦਿਖਾ ਦਿਓ ਇੱਕ ਵੀ ਅੱਜ ਤੱਕ ਅੱਜ ਤੱਕ ਆਪਣੀਆਂ ਜਿਹੜੀਆਂ ਸਿੱਖਾਂ ਦੀਆਂ ਕੁੜੀਆਂ ਨੇ, ਪ੍ਰਮਾਤਮਾ ਨੇ ਜੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦ ਅੰਮ੍ਰਿਤ ਛਕਾਇਆ ਸੀ ਨਾ, ਉਹਨਾਂ ਨੇ ਜਾਤ ਪਾਤ ਸਾਰਾ ਕੁਝ ਖਤਮ ਕਰਤਾ ਸੀਗਾ, ਪਰ ਆਪਣੇ ਘੁੱਦੂਆਂ ਨੇ ਜਾਤ ਪਾਤ ਉੱਥੇ ਵੀ ਚਲਾ ਲਈ ਬਾਅਦ ਚ। ਦੱਸੋ ਮੈਨੂੰ ਕਿੰਨੇ ਸਿੱਖਾਂ ਨੇ ਰਲ ਕੇ ਇਹ ਜਿਹੜੇ ਆਰਕੈਸਟਰਾਂ ਦੀ ਕੁੜੀਆਂ ਨੱਚ ਰਹੀਆਂ ਨੇ, ਮਜਬੂਰੀਆਂ ਨੇ ਘਰੇ ਜਾ ਕੇ ਇਹਨਾਂ ਦਾ ਖਰਚਾ ਚੱਕਿਆ? ਦਿਖਾਓ ਮੈਨੂੰ ਇੱਕ ਵੀ ਲਿਆ ਕੇ। ਪ੍ਰੋਬਲਮ ਦੇਖਣ ਤੇ ਸੋਚਣ ਦੇ ਵਿੱਚ ਆ, ਸਮਝ ਲਓ ਗੱਲਾਂ ਇਹ। ਜਿੱਦਣ ਦੇਖਣ ਤੇ ਸੋਚਣ ਤੋਂ ਸਹੀ ਹੋ ਗਿਆ ਨਾ, ਉਦੋਂ ਸਾਰਾ ਕੁਝ ਸਹੀ ਹੋ ਜਾਣਾ। ਫੇਰ ਇਹ ਆਪਣੇ ਇੰਟਰਵਿਊ ਦੇ ਵਿੱਚ ਐਗਜ਼ਾਮਪਲ ਦੇ ਰਿਹਾ ਹਰੀ ਸਿੰਘ ਨਲੂਏ ਦੀ, ਵੀ ਗਜਨੀ ਦੇ ਵਿੱਚ ਆਪਣੇ ਤਾਂ ਜਿਹੜੇ ਸਿੰਘ ਸੀਗੇ ਛੁਡਾ ਕੇ ਲੈ ਕੇ ਆਉਂਦੇ ਸੀਗੇ ਭਾਈ, ਇਹ ਫੇਰ ਜਾ ਕੇ ਬੇਇੱਜ਼ਤੀ ਕਰਾਉਂਦੇ ਨੇ। ਉਹਨਾਂ ਦਾ ਕਿਰਦਾਰ ਜਾਂ ਚੱਕਣਾ ਹੈ ਨਾ, ਫਿਰ ਉਹਨਾਂ ਦਾ ਇੱਕ ਪਾਸਾ ਦੂਜਾ ਵੀ ਦਿਖਾਓ ਵੀ ਉਹਨਾਂ ਨੇ ਹਰੀ ਸਿੰਘ ਨਲੂਏ ਦੀ ਇੱਕ ਸਟੋਰੀ ਹੋਰ ਵੀ ਬਹੁਤ ਵਧੀਆ।
ਇੱਕ ਮੈਂ ਸੁਣਾ ਦਿੰਦਾ, ਕਲੀਅਰ ਕਰ ਦਿੰਦਾ ਮੈਂ ਨਾਲ। ਇੱਕ ਬਹੁਤ ਬੜੀ ਰਾਣੀ ਸੀਗੀ, ਉਹਦਾ ਇੱਕ ਬਹੁਤ ਬੜਾ ਰਾਜਾ ਸੀਗਾ, ਜਿਹਦੀ ਪੂਰੇ ਇਲਾਕੇ ਦੇ ਵਿੱਚ ਪੂਰੀ ਫੁੱਲ ਚੱਲਦੀ ਸੀਗੀ, ਲੋਕ ਡਰਦੇ ਸੀ ਉਹ ਤੋਂ। ਉਹ ਹਰੀ ਸਿੰਘ ਨਲੂਏ ਦੇ ਨਾਂ ਤੋਂ ਡਰਦਾ ਸੀ। ਰਾਣੀ ਨੇ ਪੁੱਛਿਆ ਉਹਨੂੰ ਵੀ ਜਿਹੜਾ ਮੇਰਾ ਰਾਜਾ ਇੱਕ ਬੰਦੇ ਤੋਂ ਡਰ ਰਿਹਾ, ਵੀ ਮੈਂ ਉਹ ਬੰਦੇ ਦੇ ਜਾ ਕੇ ਦਰਸ਼ਨ ਪਾਉਣ ਲਈ ਬੰਦਾ ਹੈ ਕੀ ਆ ਉਹ, ਵੀ ਐਡਾ ਬੜਾ ਮੇਰਾ ਯੋਧਾ ਉਹ ਤੋਂ ਡਰ ਰਿਹਾ। ਉਹਨੂੰ ਮਿਲਣ ਚਲੀ ਗਈ, ਜਾ ਕੇ ਹਰੀ ਸਿੰਘ ਨਲੂਏ ਮੂਹਰੇ ਜਾ ਕੇ ਹੱਥ ਜੋੜ ਕੇ ਖੜ ਗਈ, ਮੈਂ ਤੁਹਾਡੇ ਵਰਗਾ ਪੁੱਤਰ ਚਾਹੁੰਦੀ ਆ, ਵੀ ਤੁਹਾਡੇ ਮੈਂ ਤੁਹਾਡੇ ਮੇਰੇ ਨਾਲ ਤੁਸੀਂ ਵਿਆਹ ਕਰੋ। ਹਰੀ ਸਿੰਘ ਨਲੂਏ ਨੇ ਉੱਥੇ ਉਹਦੇ ਸਿਰ ਦੇ ਉੱਤੇ ਜਾ ਕੇ ਸਟੋਰੀ ਪੜ੍ਹ ਲਿਓ ਜਾ ਕੇ, ਚੁੰਨੀ ਰੱਖਤੀ ਵੀ ਅੱਜ ਤੋਂ ਬਾਅਦ ਮੈਂ ਤੇਰਾ ਪੁੱਤਰ ਆ। ਉਹ ਕਿਰਦਾਰ ਦਿਖਾਇਆ ਗਿਆ ਸੀਗਾ। ਇੱਥੋਂ ਸਿੱਖੋ ਕੁਛ। ਇਹ ਵੀ ਸੋਚ ਲਓ ਵੀ ਜਿਹੜੀ ਮੂਹਰੇ ਕੁੜੀ ਨੱਚ ਰਹੀ ਆ ਸਾਡੇ ਆਰਕੈਸਟਰਾ, ਅੱਜ ਕੱਲ੍ਹ ਤਾਂ ਕੰਮ ਚੱਲ ਪਿਆ ਬਹੁਤ ਜ਼ਿਆਦਾ ਇਹ ਇਹ ਵੀ ਸੋਚ ਲਓ ਵੀ ਚਲੋ ਠੀਕ ਆ, ਤੁਹਾਡੀ ਮਾਂ ਨਹੀਂ, ਤੁਹਾਡੀ ਭੈਣ ਨਹੀਂ, ਪਰ ਉਹਨੂੰ ਆਪਣੇ ਭੈਣ ਵਰਗੀ ਸਮਝ ਲਓ। ਜਿਹੜਾ ਕੁਛ ਉਹ ਦਿਖਾਉਂਦੇ ਨੇ, ਕਰਦੇ ਨੇ, ਉਹਨਾਂ ਨੂੰ ਹਟਾਓ ਚੀਜ਼ਾਂ ਤੋਂ, ਉਹਨਾਂ ਦਾ ਖਰਚਾ ਚੱਕੋ, ਤਾਂ ਹੀ ਸਿੱਖ ਦੀ ਪਹਿਚਾਣ ਮੂਹਰੇ ਆਊ। ਸੋ ਇਹ ਮੇਰੇ ਵਿਚਾਰ ਸੀਗੇ ਚੀਜ਼ ਤੇ। Matt Sheron wala ਦਾ ਆਪਾਂ ਕਰਾਂਗੇ ਕਹਾਣੀ ਵੀਡੀਓ ਪੋਸਟਮਾਰਟਮ। ਉਹ ਜਿਹੜੀ ਉਹਨੇ ਪੋਸਟ ਪਾਈ ਆ, ਇਹ ਪਹਿਲਾਂ ਵਾਲੀ ਚੀਜ਼ ਮੈਂ ਕਰਤੀ ਖਤਮ ਆ, ਦੂਜੀ ਆ ਹੁਣ ਜਿਹੜੀ ਉਹਨੇ ਪੋਸਟ ਪਾਈ ਆ, ਥੋੜੀ ਜਿਹੀ ਸਮਝਣ ਦੀ ਤਰੀਕੇ ਨਾਲ ਚਮਤਕਾਰ ਕੀ ਹੁੰਦੇ ਨੇ, ਉਹ ਗਾਹਾਂ ਵਾਲੀ ਵੀਡੀਓ ਪੋਸਟਮਾਰਟਮ ਕਰਕੇ ਦੱਸੂ ਮੈਂ ਕੀ ਹੁੰਦੇ ਨੇ ਚਮਤਕਾਰ। ਚੰਗਾ, ਸਤਿ ਸ੍ਰੀ ਅਕਾਲ ਜੀ।